ਅੱਜ ਜ਼ਿਲ੍ਹਾ ਪਟਿਆਲਾ ਦੇ ਬਲਾਕ ਪਾਤੜਾਂ, ਨਾਭਾ, ਸਮਾਣਾ ਅਤੇ ਪਟਿਆਲਾ ਇੱਕ ਦੋ ਦੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂਆਂ ਵੱਲੋਂ ਡੇਰਾ ਬਾਬਾ ਨਾਨਕ ਹੜ੍ਹ ਦੀ ਮਾਰ ਹੇਠ ਆਏ ਬੇਜ਼ਮੀਨੇ ਕਿਸਾਨਾਂ ਤੇ ਮਜ਼ਦੂਰਾਂ ਲਈ ਬਾਈ ਟਰਾਲੀਆਂ ਰਾਹਤ ਸਮੱਗਰੀ ਲੈ ਕੇ ਪਹੁੰਚੇ। ਇਸ ਮੌਕੇ ਗੱਲਬਾਤ ਦੌਰਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹਾ ਪ੍ਰਧਾਨ ਜੋਗਿੰਦਰ ਸਿੰਘ ਬਰਾਸ ਨੇ ਦੱਸਿਆ ਕਿ ਜਿਹੜੇ ਇਸ ਵਾਰ ਪੰਜਾਬ ਵਿੱਚ ਹੜ੍ਹ ਆਏ ਹਨ, ਉਹ ਸਰਕਾਰਾਂ ਵੱਲੋਂ ਸੋਚੀ ਸਮਝੀ ਸਾਜ਼ਿਸ਼ ਤਹਿਤ ਲਿਆਂਦੇ ਗਏ ਹਨ, ਕਿਉਂਕਿ ਉਹ ਪਹਿਲਾਂ ਕਿਸਾਨਾਂ ਨੂੰ ਮਾਰ ਲਈ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਗਈ, ਜੋ ਕਿ ਸਰਕਾਰ ਨੂੰ ਵਾਪਸ ਲੈਣੀ ਪਈ ਤੇ ਉਸ ਤੋਂ ਬਾਅਦ ਕਿਸਾਨਾਂ ਤੇ ਹੜ੍ਹ ਦੀ ਮਾਰ ਥੋਪ ਦਿੱਤੀ ਗਈ। ਉਹਨਾਂ ਕਿਹਾ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਆਪਣੇ ਕਿਸਾਨ ਭਰਾਵਾਂ ਤੇ ਮਜ਼ਦੂਰਾਂ ਦੇ ਨਾਲ ਚਟਾਨ ਵਾਂਗ ਖੜੀ ਹੈ ਤੇ ਇਸ ਔਖੀ ਘੜੀ ਵਿੱਚ ਅੱਜ ਜ਼ਿਲ੍ਹਾ ਪਟਿਆਲਾ ਦੇ ਵੱਖ ਕਿਸਾਨ ਆਗੂਆਂ ਵੱਲੋਂ ਪੱਚੀ ਸੌ ਮਣ ਕਣਕ, ਪਸ਼ੂਆਂ ਦਾ ਚਾਰਾ, ਕੱਪੜੇ ਅਤੇ ਹੋਰ ਰਾਹਤ ਸਮੱਗਰੀ ਲੈ ਕੇ ਡੇਰਾ ਬਾਬਾ ਨਾਨਕ ਪਹੁੰਚੇ ਹਾਂ ਤੇ ਇਥੋਂ ਦੇ ਇਕਾਈ ਦੇ ਜ਼ਿਲ੍ਹਾ ਪ੍ਰਧਾਨ ਲਖਵਿੰਦਰ ਸਿੰਘ ਮੰਜਿਆਂਵਾਲੀ, ਬਲਾਕ ਪ੍ਰਧਾਨ ਗੁਰਬਚਨ ਸਿੰਘ ਖੁੱਦਬੇਟ, ਬਲਾਕ ਜਨਰਲ ਸਕੱਤਰ ਰੁਪਿੰਦਰ ਸਿੰਘ ਮਾਲੇਵਾਲ ਦੀ ਅਗਵਾਈ ਹੇਠ ਹੜ੍ਹ ਦੀ ਮਾਰ ਹੇਠ ਆਏ ਵੱਖ-ਵੱਖ ਪਿੰਡਾਂ ਵਿੱਚ ਬਿਨਾਂ ਭੇਦਭਾਵ ਵੰਡੀ ਜਾਵੇਗੀ। ਇਸ ਮੌਕੇ ਉਹਨਾਂ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਉੱਤੇ ਨਿਸ਼ਾਨੇ ਸਾਧੇ। ਇਸ ਮੌਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਬਲਾਕ ਪ੍ਰਧਾਨ ਗੁਰਬਚਨ ਸਿੰਘ ਖੋਦੇਬੇਟ ਵੱਲੋਂ ਜ਼ਿਲ੍ਹਾ ਪਟਿਆਲਾ ਦੇ ਕਿਸਾਨਾਂ ਵੱਲੋਂ ਇਸ ਔਖੇ ਘੜੀ ਤੇ ਸਾਰ ਲੈਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ ਗਿਆ। Bureau report, all Punjab news.
Jaswinder Singh Bras, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ ਪਟਿਆਲਾ। ਅੱਜ ਅਸੀਂ ਗੁਰਦਾਸਪੁਰ ਜ਼ਿਲ੍ਹੇ ਦੇ ਅ, ਡੇਰਾ ਬਾਬਾ ਨਾਨਕ ਬਲਾਕ ਦੇ ਵਿੱਚ ਪਹੁੰਚੇ ਹਾਂ। ਪਿਛਲੇ ਸਮੇਂ ਦੇ ਵਿੱਚ ਜਿਹੜੇ ਹੜ੍ਹ ਪ੍ਰਭਾਵਿਤ ਇਲਾਕਾ ਹੈ, ਉਹਦੇ ਵਿੱਚ ਰਾਹਤ ਸਮੱਗਰੀ ਹੈ ਜਿਹੜੀ ਪਿੰਡਾਂ ਦੇ ਵਿੱਚੋਂ ਇਕੱਠੀ ਕਰਕੇ ਲੈ ਕੇ ਆਏ, ਜਿਹਦੇ ਵਿੱਚ ਪੱਚੀ ਸੌ ਮਣ ਦੇ ਕਰੀਬ ਕਣਕ ਹੈ, ਬਿਸਤਰੇ ਨੇ, ਸੂਟ ਨੇ, ਅਚਾਰ ਵਗੈਰਾ, ਇਹ ਸਾਰਾ ਕੁਝ ਲੈ ਕੇ ਅਸੀਂ ਆਏ ਹਾਂ ਇਹ ਭਰਾਵਾਂ ਦੀ ਮਦਦ ਵਾਸਤੇ, ਤਾਂ ਕਿ ਪਿੰਡਾਂ ਦੇ ਵਿੱਚ ਸਹੀ ਤਰੀਕੇ ਦੇ ਨਾਲ ਵਰਤਾਇਆ ਜਾ ਸਕੇ। ਕਿਉਂਕਿ ਇਹ ਜਿਹੜੀਆਂ ਸਾਡੀਆਂ ਸਰਕਾਰਾਂ ਨੇ, ਜਿਹੜੇ ਆਪਣੇ ਫਲੱਡ ਆਏ ਨੇ, ਪਾਣੀ ਆਏ ਨੇ, ਉਹ ਐਵੇਂ ਨਹੀਂ ਆਏ, ਸਰਕਾਰਾਂ ਦੇ ਲਿਆਂਦੇ ਹੋਏ ਆਏ ਨੇ। ਕਿਉਂਕਿ ਸਰਕਾਰ ਨੇ ਪਹਿਲਾਂ ਸਾਡੇ ਕਿਸਾਨਾਂ ਤੇ ਧਾਵਾ ਕਰਿਆ ਲੈਂਡ ਪੂਲਿੰਗ ਦੇ ਰਾਹੀਂ, ਉਦੋਂ ਪਹਿਲਾਂ ਕਾਲੇ ਕਾਨੂੰਨਾਂ ਦੇ ਰਾਹੀਂ, ਵੱਖ-ਵੱਖ ਸਮੇਂ ਦੇ ਵਿੱਚ ਵੱਖ-ਵੱਖ ਨੀਤੀਆਂ ਲੈ ਕੇ ਆਈ ਹੈ ਸਰਕਾਰ। ਸੋ ਇਸੇ ਤਰ੍ਹਾਂ ਆਹ ਹੜ੍ਹਾਂ ਦੀ ਮਾਰ ਥੱਲੇ ਲਿਆ ਕੇ ਕਿਸਾਨਾਂ ਨੂੰ ਜਿਹੜੀ ਸਮੇਂ ਦੀ ਸਰਕਾਰ ਹੈ, ਉਹ ਇਹਨਾਂ ਨੂੰ ਨਿਰਾਸ਼ਤਾ ਵੱਲ ਧੱਕਣਾ ਚਾਹੁੰਦੀ ਹੈ। ਪਰ ਅਸੀਂ ਇਹਨਾਂ ਭਰਾਵਾਂ ਦੇ ਨਾਲ ਡਟ ਕੇ ਖੜ੍ਹੇ ਹਾਂ। ਜਿਹੋ ਜਿਹੀ ਵੀ ਅਸੀਂ ਇਹਨਾਂ ਦੀ ਮਦਦ ਕਰ ਸਕਦੇ ਹਾਂ, ਵੱਧ ਚੜ੍ਹ ਕੇ ਇਹਨਾਂ ਭਰਾਵਾਂ ਦੀ ਮਦਦ ਕਰਾਂਗੇ। ਅੱਜ ਕਣਕ ਕਣਕ ਲੈ ਕੇ ਆਏ ਹਾਂ ਤੇ ਫਿਰ ਤੂੜੀ ਲੈ ਕੇ ਆਵਾਂਗੇ। ਫਿਰ ਅਸੀਂ ਜਿਹੜੇ ਟਰੈਕਟਰ ਨੇ, ਜਿੱਥੇ ਕਿਤੇ ਗਾਰ ਪੈ ਗਈ ਇਲਾਕੇ ਦੇ ਵਿੱਚ, ਉਹ ਗਾਰ ਨੂੰ ਕੱਢਣ ਵਾਸਤੇ ਵੱਡੀ ਮਾਤਰਾ ਦੇ ਵਿੱਚ ਪਟਿਆਲੇ ਜ਼ਿਲ੍ਹੇ ਦੇ ਵਿੱਚੋਂ ਲਗਭਗ ਦੋ ਸੌ ਦੇ ਕਰੀਬ ਜਿਹੜਾ ਟਰੈਕਟਰ ਅਸੀਂ ਉਹ ਵੀ ਇਹਨਾਂ ਭਰਾਵਾਂ ਦੀ ਮਦਦ ਵਾਸਤੇ ਲੈ ਕੇ ਆਵਾਂਗੇ, ਤਾਂ ਕਿ ਜਲਦੀ ਤੋਂ ਜਲਦੀ ਜਿਹੜੀ ਕਣਕ ਹੈ ਉਹ ਵੇਚ ਸਕੇ। ਕਿਉਂਕਿ ਹੁਣ ਇਹਨਾਂ ਦੀਆਂ ਜਿਹੜੀਆਂ ਜਿਹੜਾ ਝੋਨਾ ਉਹ ਬਿਲਕੁਲ ਤਬਾਹ ਹੋ ਗਿਆ। ਘਰਾਂ ਦੇ ਵਿੱਚ ਜਿਹੜਾ ਹੁਣ ਤੱਕ ਆਪਾਂ ਕਹਿ ਲਈਏ ਮੁੱਦਤਾਂ ਤੋਂ ਸਮਾਨ ਜੋੜਿਆ ਹੋਇਆ ਹੁੰਦਾ ਹੈ, ਉਹ ਸਮਾਨ ਕੱਪੜਾ ਕੱਪੜਾ ਲੀੜਾ, ਕਣਕ ਵਗੈਰਾ ਸਾਰਾ ਕੁਝ ਉਹ ਖਰਾਬ ਹੋ ਗਈ। ਸੋ ਇਹੋ ਜਿਹੇ ਮਾਹੌਲ ਦੇ ਵਿੱਚ ਅਸੀਂ ਇਹਨਾਂ ਭਰਾਵਾਂ ਦਾ ਇੱਕ ਬਲਵਾਨ ਬਲ ਬਣਨ ਵਾਸਤੇ, ਇਹਨਾਂ ਨੂੰ ਮਜ਼ਬੂਤੀ ਦੇਣ ਵਾਸਤੇ ਵੀ ਆਪਾਂ ਨੂੰ ਨਿਰਾਸ਼ਤਾ ਵੱਲ ਨਹੀਂ ਜਾਣਾ ਚਾਹੀਦਾ, ਸਰਕਾਰ ਸਾਨੂੰ ਤੋੜਨਾ ਚਾਹੁੰਦੀ ਹੈ, ਬਲਕਿ ਇਕੱਠੇ ਹੋ ਕੇ ਸਰਕਾਰ ਤੇ ਨਿਸ਼ਾਨਾ ਬਣਨਾ ਚਾਹੀਦਾ। ਇਸ ਗੱਲ ਦੇ ਵਿੱਚੋਂ ਅਸੀਂ ਇਹਨਾਂ ਭਰਾਵਾਂ ਨੂੰ ਅੱਜ ਤਾਕਤ ਦੇਣ ਵਾਸਤੇ ਆਏ ਹਾਂ।
ਪ੍ਰਧਾਨ ਜੀ, ਜਿਹੜੇ ਕੰਮ ਸਰਕਾਰਾਂ ਦੇ ਉਹ ਜਥੇਬੰਦੀਆਂ ਕਰ ਰਹੀਆਂ ਤੇ ਬੰਨ ਜਥੇਬੰਦੀਆਂ ਬਣ ਰਹੀਆਂ, ਲੋਕਾਂ ਦੇ ਪੈਲੀਆਂ ਪੱਧਰੀਆਂ ਜਥੇਬੰਦੀਆਂ ਕਰ ਰਹੀਆਂ, ਸਰਕਾਰਾਂ ਫਿਰ ਕਿਸ ਕੰਮ ਦੀਆਂ ਰਹਿ ਗਈਆਂ ਜੀ?
ਦੇਖੋ, ਇਹੀ ਗੱਲ ਲੋਕਾਂ ਨੂੰ ਸਮਝਾਉਣਾ ਹੈ ਵੀ ਜਿਹੜੇ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਨੇ ਉਹ ਸਾਡੇ ਲੋਕ ਕਰ ਰਹੇ ਨੇ। ਅਸੀਂ ਪਿੰਡਾਂ ਦੇ ਵਿੱਚ ਦੇਖਦੇ ਹਾਂ, ਸਾਡੇ ਜਿਹੜੇ ਕਿਰਤੀ ਲੋਕਾਂ ਨੇ ਆਪਦੀ ਕਿਰਤ ਦੇ ਵਿੱਚੋਂ ਪੈਸਾ ਇਕੱਠਾ ਕਰਕੇ ਵੱਡੇ ਵੱਡੇ ਗੁਰਦੁਆਰੇ, ਮੰਦਿਰ, ਮਸੀਤਾਂ ਮੰਨ ਲਓ ਉਸਾਰੇ ਹੋਏ ਨੇ, ਉਹ ਮਜ਼ਬੂਤ ਖੜੇ ਨੇ। ਪਿੰਡਾਂ ਦੇ ਵਿੱਚ ਜੇ ਅੱਜ ਦੇਖ ਲਈਏ, ਕੋਈ ਸਰਕਾਰ ਦਾ ਇਹੋ ਜਿਹਾ ਕਰਿਆ ਹੋਇਆ ਕੰਮ ਸਾਨੂੰ ਨਜ਼ਰ ਨਹੀਂ ਆਉਂਦਾ ਹੈਗਾ, ਜਦੋਂ ਕਿ ਹਜ਼ਾਰਾਂ ਸਾਲਾਂ ਤੋਂ ਸਾਡੇ ਤੋਂ ਜਿਹੜੇ ਟੈਕਸ ਨੇ ਸਰਕਾਰਾਂ ਵਸੂਲ ਰਹੀਆਂ ਨੇ, ਪਰ ਸਾਡੇ ਕੰਮ ਨਹੀਂ ਕਰ ਰਹੀਆਂ। ਫੇਰ ਵੀ ਸਾਨੂੰ ਜਾਤੀ ਦੇ ਨਾਂ ਤੇ, ਧਰਮ ਦੇ ਨਾਂ ਤੇ ਮੰਨ ਲਓ ਐਂ ਸਰਕਾਰਾਂ ਪਾੜ ਕੇ ਸਾਨੂੰ ਆਪ ਦੇ ਵਿੱਚ ਲੜਾਉਣਾ ਚਾਹੁੰਦੀਆਂ ਨੇ। ਅਸੀਂ ਇਹਨਾਂ ਭਰਾਵਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਸਾਡਾ ਦੋਸਤ ਕੌਣ ਹੈ, ਦੁਸ਼ਮਣ ਕੌਣ ਹੈ ਤੇ ਦੁਸ਼ਮਣ ਦੇ ਵੱਲ ਸਿਹਤ ਅਸੀਂ ਨੇ ਕਿਵੇਂ ਹੋਣਾ, ਕਿਉਂਕਿ ਬਹੁਤੇ ਅੱਜ ਤੱਕ ਸਾਡੇ ਲੋਕ ਨੇ ਜਿਹੜੇ ਸਮਝਦੇ ਨੇ ਵੀ ਇਹ ਕੁਦਰਤ ਦੀ ਮਾਰ ਹੈ, ਪਰ ਇਹ ਸਾਡੇ ਲੋਕਾਂ ਨੂੰ ਭੁਲੇਖਾ ਹੈ, ਇਹ ਕੁਦਰਤ ਦੀ ਮਾਰ ਨਹੀਂ, ਸਰਕਾਰ ਦੇ ਬੜੀ ਸੋਚੀ ਸਮਝੀ ਸਾਜ਼ ਦੇ ਤਹਿਤ ਲਿਆਂਦੇ ਹੋਏ ਹੜ੍ਹ ਨੇ ਵੀ ਲੋਕ ਨੇ ਜਿਹੜੇ ਆਹ ਜ਼ਮੀਨਾਂ ਦੇ ਉੱਪਰੋਂ ਆਪਦੇ ਹੱਥ ਖੜੇ ਕਰ ਲੈਣਾ, ਕਿਵੇਂ ਨਾ ਕਿਵੇਂ ਜਿਹੜੀਆਂ ਜ਼ਮੀਨਾਂ ਨੇ ਕਾਰਪੋਰੇਟ ਨੂੰ ਸਮਾ ਦੇਣ। ਪਰ ਅਸੀਂ ਇਹਨਾਂ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਭਰਾਵੋ ਟੁੱਟਣਾ ਨਹੀਂ, ਅਸੀਂ ਤੁਹਾਡੇ ਨਾਲ ਡਟ ਕੇ ਖੜੇ ਹਾਂ, ਇੱਥੋਂ ਦੇ ਪ੍ਰਬੰਧ ਦੇ ਨਾਲ ਲੜਾਂਗੇ ਜਦੋਂ ਤੱਕ ਸਾਡੇ ਕੋਲ ਜ਼ਮੀਨਾਂ ਨੇ, ਸਾਡੇ ਢੋਲਾਂ ਦੇ ਵਿੱਚ ਦਾਣੇ ਨੇ। ਜੇ ਅੱਜ ਤੁਹਾਡੇ ਢੋਲਾਂ ਦੇ ਵਿੱਚ ਦਾਣੇ ਖਰਾਬ ਹੋ ਗਏ, ਅਸੀਂ ਆਪਦੇ ਢੋਲਾਂ ਦੇ ਦਾਣੇ ਕੱਢ ਕੇ ਤੁਹਾਡੇ ਭਰਾਵਾਂ ਨੂੰ ਅਸੀਂ ਦੇਵਾਂਗੇ। ਆਪਾਂ ਟੁੱਟਣਾ ਨਹੀਂ, ਸੌਂਕਾ ਸਰਕਾਰ ਨੂੰ ਮੁੱਕੇ ਬੰਨ੍ਹ ਕੇ ਇਕੱਠੇ ਹੋ ਕੇ ਵੱਡੀ ਟੱਕਰ ਹੈ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਦੇਵਾਂਗੇ। ਇਹਨਾਂ ਨੂੰ ਦੱਸਾਂਗੇ ਵੀ ਸਾਡਾ ਤੁਸੀਂ ਇੰਨਾ ਟੈਕਸਾਂ ਦਾ ਪੈਸਾ ਖਾ ਗਏ, ਪਰ ਜੇ ਸਾਨੂੰ ਲੋੜ ਪੈਂਦੀ ਹੈ ਤੁਹਾਡੀ ਮਦਦ ਸਾਨੂੰ ਨਜ਼ਰ ਨਹੀਂ ਆਉਂਦੀ। ਪਰ ਆਹ ਕਿਰਤੀ ਲੋਕਾਂ ਦੀ ਜਿਹੜੀ ਮਦਦ ਹੈ, ਅੱਜ ਪਿੰਡ ਪਿੰਡਾਂ ਦੇ ਵਿੱਚ ਜਿਹੜਾ ਹੜ੍ਹ ਲਿਆਂਦਾ ਪਿਆ ਵੀ ਕਿਵੇਂ ਪਿੰਡਾਂ ਦੇ ਵਿੱਚੋਂ, ਹਰਿਆਣੇ ਦੇ ਵਿੱਚੋਂ, ਰਾਜਸਥਾਨ ਦੇ ਵਿੱਚੋਂ, ਮੱਧ ਪ੍ਰਦੇਸ਼ ਦੇ ਵਿੱਚੋਂ, ਯੂਪੀ ਐਮਪੀ ਦੇ ਵਿੱਚੋਂ ਜਿਹੜੇ ਲੋਕ ਨੇ, ਕਿਰਤੀ ਲੋਕ, ਆਪਦੀ ਦਸਿਆਂ ਨੌਹਾਂ ਦੀ ਕਿਰਤ ਦੇ ਵਿੱਚੋਂ ਆਹ ਭਰਾਵਾਂ ਦੀ ਬਾਂਹ ਫੜਨ ਵਾਸਤੇ ਆਏ ਨੇ। ਇਸੇ ਕਰਕੇ ਸਰਕਾਰ ਨੂੰ ਕੰਨ ਤੇ ਪੜ੍ਹ ਲੈਣਾ ਚਾਹੀਦਾ ਵੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਮਦਦ ਸਰਕਾਰ ਨੂੰ ਦੇਣੀ ਬਣਦੀ ਹੈ ਉਹ ਇਹਨਾਂ ਕਿਸਾਨ ਭਰਾਵਾਂ ਨੂੰ ਨਾ ਦਿੱਤੀ ਤਾਂ ਬੀਕੇਯੂ ਏਕਤਾ ਉਗਰਾਹਾਂ ਦੇ ਵੱਲੋਂ ਜਿਹੜੀ ਲੜਾਈ ਹੈ ਉਹ ਵੀ ਲੜੀ ਜਾਊਗੀ ਤੇ ਸਰਕਾਰ ਨੂੰ ਜਿਹੜੀ ਰਾਹਤ ਹੈ, ਜਿਹੜੀ ਮਦਦ ਹੈ ਉਹ ਦੇਣ ਵਾਸਤੇ ਮਜਬੂਰ ਕੀਤਾ ਜਾਊਗਾ, ਕਿਉਂਕਿ ਮੱਝਾਂ ਰੁੜ ਗਈਆਂ ਕਿਸਾਨਾਂ ਦੀਆਂ, ਫਸਲਾਂ ਤਬਾਹ ਹੋ ਗਈਆਂ, ਘਰਾਂ ਦੇ ਵਿੱਚ ਪਿਆ ਸਮਾਨ ਹੈ ਜਿਹੜਾ ਉਹ ਤਬਾਹ ਹੋ ਗਿਆ, ਬਹੁਤੀ ਜਗ੍ਹਾ ਦੇ ਉੱਪਰ ਜਾਨੀ ਮਾਲੀ ਨੁਕਸਾਨ ਵੀ ਜਿਹੜਾ ਉਹ ਹੋਇਆ। ਸਰਕਾਰ ਜਦੋਂ ਤੱਕ ਇਹਦੀ ਭਰਪਾਈ ਨਹੀਂ ਕਰਦੀ ਤਾਂ ਸਰਕਾਰ ਨੂੰ ਅ, ਲੋਕ ਰੋਹ ਦਾ ਜਿਹੜਾ ਵੱਡਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਹਮਣਾ ਹੈ, ਉਹ ਕਰਨਾ ਪੈ ਸਕਦਾ।
ਸਰ, ਜਿਹੜਾ ਵੀਹ ਹਜ਼ਾਰ ਰੁਪਏ ਦਾ ਐਲਾਨ ਕੀਤਾ ਗਿਆ, ਲੱਗਦਾ ਨਹੀਂ ਕੁਝ ਅਮਨ ਜਾ ਕੇ ਇਹਦੇ ਨਾਲ ਤਾਂ ਸ- ਕਿਸਾਨਾਂ ਦੀ ਭਰਪਾਈ ਹੋ ਹੀ ਨਹੀਂ ਸਕਦੀ?
ਦੇਖੋ, ਸਰਕਾਰਾਂ ਅੱਜ ਤੱਕ ਵੀ ਜਿਹੜਾ ਕੋਈ ਵੀ ਐਲਾਨ ਕਰਦੀਆਂ ਰਹੀਆਂ ਨੇ, ਉਹ ਅ, ਐਲਾਨ ਮੰਨ ਲਓ ਇੱਕ ਹਵਾ ਦਾ ਬੁੱਲਾ ਬਣ ਕੇ ਉੱਡਦੇ ਰਹੇ ਨੇ, ਠੀਕ ਹੈ ਨਾ? ਤੇ ਸਰਕਾਰ ਇਹ ਵੀ ਐਂ ਚਾਹੁੰਦੀ ਹੈ ਵੀ ਇਹਨੂੰ ਬਸ ਗੱਲ ਨੂੰ ਹਿਲਾ ਦਿਓ, ਲੈਣਾ ਦੇਣਾ ਕਿਸੇ ਨੂੰ ਕੁਛ ਨਹੀਂ। ਤੇ ਜੇ ਸਰਕਾਰ ਇਸ ਤਰ੍ਹਾਂ ਕਰੂਗੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਵੱਡੀ ਪੱਧਰ ਤੇ ਜਿਹੜਾ ਮੋਰਚਾ ਲਾ ਕੇ ਇਹਦਾ ਡਟਵਾਂ ਜਿਹੜਾ ਵਿਰੋਧ ਹੈ, ਉਹ ਕੀਤਾ ਜਾਊਗਾ।
Thank
ਪਹਿਲਾਂ ਤਾਂ ਜ਼ਿਲ੍ਹਾ ਪਟਿਆਲਾ ਤੋਂ ਆਏ ਸਾਰੇ ਹੀ ਸਾਡੇ ਜਿਹੜੇ ਜੁਝਾਰੂ ਵੀਰ ਨੇ, ਜਿਹੜੀ ਜ਼ਿਲ੍ਹਾ ਕਮੇਟੀ ਹੈ ਤੇ ਪ੍ਰਧਾਨ ਸਾਹਿਬ ਆਏ ਨੇ, ਇਹਨਾਂ ਭਰਾਵਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਇਹ ਸਾਡੇ ਹੜ੍ਹ ਪੀੜਤ ਏਰੀਏ ਦੇ ਵਿੱਚ ਇਹਨਾਂ ਭਰਾਵਾਂ ਨੇ ਜਿਹੜੀ ਸਾਡੀ ਬਾਂਹ ਫੜੀ ਹੈ, ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ, ਕਿਉਂਕਿ ਪਿਛਲੇ ਦਿਨੀ ਜਦੋਂ ਸਾਡੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਜੀ ਉਗਰਾਹਾਂ ਆਪਣੀ ਪੂਰੀ ਸੂਬਾ ਟੀਮ ਦੇ ਨਾਲ ਸਾਡੇ ਏਰੀਏ ਦੇ ਵਿੱਚ ਆਏ ਸੀ ਤੇ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਅਸੀਂ ਭਰਾਵੋ ਬਿਲਕੁਲ ਦਿਲ ਕਰਕੇ ਤੁਹਾਡੇ ਨਾਲ ਆ, ਪੱਕੇ ਤੌਰ ਤੇ ਤੁਹਾਡੇ ਨਾਲ ਆ, ਕਿ ਅਸੀਂ ਕੋਈ ਵਿਖਾਵਾ ਕਰਨ ਨਹੀਂ ਆਏ, ਅਸੀਂ ਆਪਣੀ ਜਥੇਬੰਦੀ ਦੇ ਜਥੇਬੰਦਕ ਤੌਰ ਤੇ ਪੱਕੇ ਤੌਰ ਤੇ ਤੁਹਾਡੀ ਬਾਂਹ ਫੜਨ ਆਏ ਆ ਅਤੇ ਇਸ ਮੁਸੀਬਤ ਦੀ ਘੜੀ ਦੇ ਵਿੱਚ ਅਸੀਂ ਡਟ ਕੇ ਤੁਹਾਡੇ ਨਾਲ ਖੜਾਂਗੇ। ਉਹਨਾਂ ਨੇ ਆਪਣੀ ਕਹੀ ਹੋਈ ਗੱਲ ਜਿਹੜੀ ਹੈ, ਉਹ ਕੱਲੀ ਕੱਲੀ ਗੱਲ ਜਿਹੜੀ ਹੈ ਉਹ ਆਪਣੀ ਪੁਗਾ ਰਹੇ ਨੇ, ਕਿਉਂਕਿ ਜਿਹੜੇ ਸਾਡੇ ਕਿਸਾਨਾਂ ਨਾਲ ਉਹਨਾਂ ਨੇ ਵਾਅਦੇ ਕੀਤੇ ਸੀ, ਜਿਹੜੇ ਸਾਡੇ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜੀ ਉਹ ਗੱਲ ਕਹਿ ਕੇ ਗਏ ਸੀ, ਉਸ ਗੱਲ ਤੇ ਸੌ ਪਰਸੈਂਟ ਉਹਨਾਂ ਨੇ ਪਹਿਰਾ ਦਿੱਤਾ। ਅੱਜ ਜਿਹੜੀ ਦੂਸਰੀ ਖੇਪ ਆ, ਪੱਚੀ ਸੌ ਮਣ ਕਣਕ ਜਿਹੜੀ ਪਟਿਆਲਾ ਜ਼ਿ- ਜ਼ਿਲ੍ਹਾ ਵੱਲੋਂ ਸਾਡੇ ਕੋਲ ਪਹੁੰਚੀ ਹੈ, ਤੇ ਇਹ ਜਿਵੇਂ ਕਿ ਲਿਸਟਾਂ ਦੇ ਆਧਾਰ ਤੇ ਬਿਨਾਂ ਭੇਦਭਾਵ ਜਿਹੜੀ ਹੈ, ਜਿਹੜੇ ਪਿੰਡ ਅਸੀਂ ਸਿਲੈਕਟ ਕੀਤੇ ਨੇ, ਜਿਹੜੇ ਕਿਉਂਕਿ ਲਕ- ਨੁਕਸਾਨ ਤਾਂ ਸਾਰੇ ਏਰੀਏ ਦਾ ਹੀ ਹੋਇਆ ਹੈ, ਪਰ ਜਿਹੜੇ ਪਿੰਡ ਅਸੀਂ ਸਿਲੈਕਟ ਕੀਤੇ ਨੇ ਜਿਨ੍ਹਾਂ ਦਾ ਜਿਨ੍ਹਾਂ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ, ਉਹਨਾਂ ਦੀ ਜਿਹੜੀ ਹੈ ਇਹ ਰਾਹਤ ਸਮੱਗਰੀ ਉਹਨਾਂ ਤੱਕ ਪਹੁੰਚਾਈ ਜਾਵੇਗੀ, ਕਿਉਂਕਿ ਨਿਰਸਵਾਰਥ ਅਤੇ ਬਿਨਾਂ ਭੇਦਭਾਵ ਘਰ ਘਰ ਜਾ ਕੇ ਉਹਨਾਂ ਦੇ ਘਰਾਂ ਤੱਕ ਇਹ ਜਿਹੜੀ ਸਮੱਗਰੀ ਉਹ ਪਹੁੰਚਾਈ ਜਾਏਗੀ। ਇਹ ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਹੁਤ ਵੱਡਾ ਉਪਰਾਲਾ ਹੈ, ਕਿਉਂਕਿ ਕਈ ਵਾਰ ਜਿਹੜੀਆਂ ਰਾਹਤ ਸਮੱਗਰੀਆਂ ਲੋਕ ਲੈ ਕੇ ਆਉਂਦੇ ਨੇ, ਉਹ ਜ਼ਰੂਰਤਮੰਦ ਤੱਕ ਨਹੀਂ ਪਹੁੰਚਦੀਆਂ, ਕਿਉਂਕਿ ਕੁਛ ਜਿਹੜੀਆਂ ਕਮੀਆਂ ਰਹਿ ਜਾਂਦੀਆਂ ਨੇ। ਜਿਵੇਂ ਕਿ ਸਾਡੀ ਜਥੇਬੰਦੀ ਨੇ ਪਹਿਲਾਂ ਸਾਡੀ ਡਿਊਟੀ ਲਾਈ ਸੀ ਕਿ ਪਿੰਡਾਂ ਦਾ ਸਰਵੇ ਕਰਕੇ ਉੱਥੇ ਗਿਣਤੀ ਕਰੋ ਕਿੰਨੇ ਪਰਿਵਾਰ ਜ਼ਰੂਰਤਮੰਦ ਨੇ, ਮਜ਼ਦੂਰ ਅਤੇ ਬੇਜ਼ਮੀਨੇ ਪਰਿਵਾਰਾਂ ਵਾਸਤੇ ਜਿਹੜੀ ਇਹ ਖੇਪ ਆਈ ਆ ਉਹਨਾਂ ਤੱਕ ਪਹੁੰਚਦੀ ਕੀਤੀ ਜਾਏਗੀ। ਇਸ ਤੋਂ ਬਾਅਦ ਜਥੇਬੰਦੀ ਨੇ ਜਿਹੜਾ ਕਿਸਾਨਾਂ ਵਾਸਤੇ ਬੀਜ, ਖਾਦ ਅਤੇ ਡੀਜ਼ਲ ਦਾ ਜਿਹੜਾ ਪ੍ਰਬੰਧ ਕਰਨ ਦਾ ਜਿਹੜਾ ਵਾਅਦਾ ਕੀਤਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਉਹ ਆਪਣਾ ਕਿਸਾਨ ਅਹ ਮਜ਼ਦੂਰਾਂ ਵਾਸਤੇ, ਅਹ ਆਪਣੇ ਜ਼ਿਮੀਂਦਾਰ ਭਰਾਵਾਂ ਵਾਸਤੇ ਵੀ ਖਾਦ ਤੇ ਬੀਜ ਅਤੇ ਡੀਜ਼ਲ ਲੈ ਕੇ ਪਹੁੰਚਣਗੇ। ਸੋ ਜਿਹੜੀ ਗੱਲ ਪ੍ਰਧਾਨ ਜੀ ਹੁਣੀ ਉਹਨੇ ਕਹਿ ਕੇ ਗਏ ਨੇ ਕਿ ਅਸੀਂ ਇਹਨਾਂ ਭਰਾਵਾਂ ਦੀ ਬਾਂਹ ਫੜਨ ਵਾਸਤੇ ਖੜੇ ਆਂ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਆਂ ਕਿ ਜਿਹੜੇ ਸਾਡੀ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਮੈਂ ਇੱਕ ਵਾਰ ਫੇਰ ਤੋਂ ਜ਼ਿਲ੍ਹਾ ਪਟਿਆਲਾ ਅਤੇ ਸਾਡੀ ਸਾਰੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸੂਬਾ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਬਲਾਕ ਡੇਰਾ ਬਾਬਾ ਨਾਨਕ ਵੱਲੋਂ ਕਿ ਜਿਨ੍ਹਾਂ ਨੇ ਇਹ ਜਿਹੜੀ ਸਾਡੇ ਦੁੱਖ ਦੇ ਘੜੀ ਦੇ ਵਿੱਚ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ।